ਖੱਬੇ ਪੱਖ ਦੀ ਰਾਜਨੀਤੀ 'ਚ ਹੋਰ ਦੋ ਸ਼ਬਦ ਬਹੁਤ ਵੱਡੇ ਆ ਰਹੇ ਆ। ਇੱਕ ਸ਼ਬਦ ਹੈ ਸੋਧਵਾਦ, ਜਿਹੜਾ ਇੱਕ ਦੂਜੇ ਖਿਲਾਫ ਇਲਜ਼ਾਮ ਤਰਾਸ਼ੀ ਹੁੰਦੀ ਹੈ ਵੀ ਇਹ ਸੋਧਵਾਦੀ ਹੈ। ਔਰ ਜਿਹੜਾ ਇਹ ਕਹਿ ਰਿਹਾ, ਸ਼ਾਇਦ ਉਹਨੂੰ ਕਈ ਵਾਰੀ ਗਿਆਨ ਵੀ ਨਹੀਂ ਹੁੰਦਾ ਵੀ ਇਹ ਸੋਧਵਾਦ ਦਾ ਅਰਥ ਕੀ ਆ। ਉਹ ਸਮਝਦੇ ਕਿ ਵੀ ਜੋ ਵੋਟਾਂ 'ਚ ਹਿੱਸਾ ਲੈਂਦਾ, ਉਹ ਸੋਧਵਾਦੀ ਆ। ਸੋਧਵਾਦ ਵੋਟਾਂ 'ਚ ਹਿੱਸਾ ਲੈਣਾ ਨਹੀਂ ਹੁੰਦਾ। ਸੋਧਵਾਦ ਭੁੱਖ ਹੜਤਾਲ ਕਰਨਾ ਨਹੀਂ ਹੈ। ਸੋਧਵਾਦ ਹੜਤਾਲ ਕਰਕੇ ਸੜਕ 'ਤੇ ਆਉਣਾ ਤੇ ਇਹ ਕਹਿਣਾ ਵੀ ਆਪਾਂ ਅਨੁਸ਼ਾਸਨ 'ਚ ਰਹਿ ਕੇ ਹੜਤਾਲ ਕਰਨੀ ਆ, ਇਹ ਸੋਧਵਾਦ ਨਹੀਂ ਹੈ। ਸੋਧਵਾਦ ਦਾ ਬੁਨਿਆਦੀ ਜਿਹੜਾ ਸਾਡਾ ਸੰਕਲਪ ਹੈ ਖੱਬੇ ਪੱਖ ਦੇ ਵਿੱਚ, ਉਹ ਇਹ ਆ ਕਿ ਜਿਹੜੇ ਲੋਕੀ ਮਾਰਕਸਵਾਦ ਤੇ ਲੈਨਿਨਵਾਦ ਦੀ ਬੁਨਿਆਦੀ ਵਿਚਾਰਧਾਰਾ ਦੇ ਵਿੱਚ ਜੋ ਸੱਚ ਸਾਹਮਣੇ ਆ, ਜੋ ਸਾਇੰਸ ਸਾਡੇ ਸਾਹਮਣੇ ਆਈ ਆ, ਉਹਦੇ ਵਿੱਚ ਖੋਟ ਰਲਾ ਦਿੰਦੇ ਆ, ਉਹਨੂੰ ਖੋਟ ਰਲਾ ਕੇ ਫਿਰ ਉਹਨੂੰ ਪਤਲਾ ਕਰ ਦਿੰਦੇ ਆ, ਉਹਨੂੰ ਸੋਧਵਾਦ ਕਹਿੰਦੇ ਆ। ਉਦਾਹਰਨ ਦੇ ਤੌਰ ਤੇ ਜੇ ਮਾਰਕਸ ਨੇ ਗੱਲ ਕਹੀ ਆ ਵੀ ਅੱਜ ਤੱਕ ਦਾ ਮਨੁੱਖੀ ਇਤਿਹਾਸ ਹੈ, ਜਮਾਤੀ ਸੰਘਰਸ਼ਾਂ ਦਾ ਇਤਿਹਾਸ ਆ, ਤੇ ਕੁਝ ਲੋਕੀ ਜੇ ਇਹ ਕਹਿਣਗੇ ਵੀ ਨਹੀਂ ਨਹੀਂ, ਇਸ ਪੀਰੀਅਡ ਤੇ ਜਮਾਤੀ ਸੰਘਰਸ਼ ਦੀ ਕਰਨ ਦੀ ਲੋੜ ਨਹੀਂ, ਜਮਾਤੀ ਮਿਲਵਰਤੋਂ ਕਰਕੇ ਕੰਮ ਬਚ ਸਕਦਾ ਆ। ਕੌਮਿਸਟ ਲਹਿਰ 'ਚ ਬਹੁਤ ਵੱਡਾ ਮਸਲਾ ਆਇਆ, ਪਹਿਲਾਂ ਸੀਪੀਆਈ ਦੇ ਨਾਲ ਆਇਆ ਵੀ ਜਿਨ੍ਹਾਂ ਨੇ ਸਾਂਝੀ ਸਰਕਾਰਾਂ ਵਿੱਚ ਆਪਣੇ ਮੰਤਰੀ ਬਣਾ ਲਏ, ਖੇਤੀਬਾੜੀ ਮੰਤਰੀ ਬਣੇ, ਉਹਨਾਂ ਦੇ ਵਿਧਾਨ, ਉਹਨਾਂ ਦੇ ਹੋਮ ਮਿਨਿਸਟਰ ਬਣੇ ਇੰਦਰਜੀਤ ਗੁਪਤਾ ਜੀ। ਮੈਂ ਟਿੱਪਣੀ ਨਹੀਂ ਕਰਦਾ ਕਿ ਉਹਨਾਂ ਦੀ ਪਾਰਟੀ ਦਾ ਕੰਮ ਆ, ਪਰ ਸੱਚਾਈ ਆ ਵੀ ਇਹ ਰਿਵਿਊ ਉਹਨਾਂ ਨੇ ਕਦੀ ਨਹੀਂ ਕੀਤਾ ਵੀ ਉਹਨਾਂ ਦੋ ਮੰਤਰੀਆਂ ਤੋਂ ਬਾਅਦ ਸੀਪੀਆਈ ਦਾ ਜਨ ਆਧਾਰ ਦਾ ਵਾਧਾ ਹੋਇਆ ਕਿ ਨਹੀਂ ਹੋਇਆ, ਕੀ ਕਿਤੇ ਜਮਾਤੀ ਮਿਲਵਰਤੋਂ ਦਾ ਰਾਹ ਤਾਂ ਨਹੀਂ ਸੀ ਹੈ। ਬੰਗਾਲ ਤੇ ਕੇਰਲਾ ਵਿੱਚ ਸੀਪੀਐਮ ਦੇ ਪੱਖ ਦੀਆਂ ਸਰਕਾਰਾਂ ਕਈ ਦਹਾਕਿਆਂ ਤੱਕ ਰਹੀਆਂ। ਉਹ ਦਹਾਕਿਆਂ 'ਚ ਲਾਜ਼ਮੀ ਕੁਝ ਲੋਕਾਂ ਦੇ ਪੱਖੀ ਕਦਮ ਲਏ ਗਏ ਆ, ਲੋਕਾਂ ਦਾ ਕੁਝ ਮਸਲੇ ਵੀ ਹੱਲ ਕੀਤੇ ਆ, ਮਜ਼ਦੂਰਾਂ ਕਿਸਾਨਾਂ ਦੇ ਨੇੜਤਾ ਰੱਖੀ ਆ, ਜਿੰਨਾ ਚਿਰ ਨੇੜਤਾ ਰੱਖੀ ਆ ਲੋਕਾਂ ਨੇ ਸਹਿਯੋਗ ਦਿੱਤਾ ਆ। ਪਰ ਜਦੋਂ ਫਿਰ ਉਸ ਤੱਥ ਨੂੰ ਭੁੱਲ ਗਏ ਵੀ ਭਾਵੇਂ ਖੱਬੇ ਪੱਖ ਦੀਆਂ ਸਰਕਾਰਾਂ ਆ, ਪਰ ਇੱਥੇ ਵੀ ਜਮਾਤੀ ਸੰਘਰਸ਼ ਦਾ ਰੂਪ ਭਾਵੇਂ ਬਦਲਵਾਂ ਹੋਵੇ, ਪਰ ਉਹ ਜਾਰੀ ਰੱਖਣਾ ਬਹਿ ਕੇ, ਅਸੀਂ ਜਮਾਤੀ ਮਿਲਵਰਤੋਂ ਨਹੀਂ ਕਰਨੀ। ਉਹ ਕੁਰਾਹੇ ਪੈ ਗਈਆਂ ਤੇ ਲੋਕਾਂ ਨੇ ਸਾਥ ਛੱਡ ਦਿੱਤਾ। ਇਹ 'ਚ ਇੱਕ ਬਹੁਤ ਵੱਡੀ ਉਦਾਹਰਣ ਆ, ਜਦੋਂ ਮਨਮੋਹਨ ਸਿੰਘ ਨੇ ਨਵਉਦਾਰਵਾਦੀ ਨੀਤੀਆਂ ਲਿਆਂਦੀਆਂ ਹੋਮ ਮਿਨਿਸਟਰ, ਆਪਣੇ ਵਿੱਤ ਮੰਤਰੀ ਦੇ ਤੌਰ ਤੇ, ਤੇ ਫਿਰ ਬੰਗਾਲ ਦੇ ਕਈ ਮੰਤਰੀਆਂ ਨੇ ਕਹਿਣਾ ਸ਼ੁਰੂ ਕੀਤਾ ਬਈ ਜੇ ਦਿੱਲੀ 'ਚ ਜਿਹੜੀਆਂ ਨਵਉਦਾਰਵਾਦੀ ਨੀਤੀਆਂ, ਇਹ ਤਾਂ ਬਹੁਤ ਖਤਰਨਾਕ ਆ, ਇਹ ਤਾਂ ਦੇਸ਼ ਨੂੰ ਗੁਲਾਮ ਕਰ ਦੇਣਗੀਆਂ, ਪਰ ਜੇ ਇਹੀ ਨੀਤੀਆਂ ਜੇ ਬੰਗਾਲ 'ਚ ਲਾਗੂ ਕੀਤੀਆਂ ਜਾਣਗੀਆਂ, ਫਿਰ ਅਸੀਂ ਲੋਕਾਂ ਦੀ ਗਰੀਬੀ ਨੂੰ ਕਾਫੀ ਹੱਦ ਦੂਰ ਕਰ ਸਕਦੇ ਹਾਂ। ਇੱਕ ਪਾਸੇ ਉਹਦਾ ਨੀਤੀਆਂ ਦਾ ਵਿਰੋਧ ਤੇ ਦੂਜੇ ਪਾਸੇ ਜਮਾਤੀ ਮਿਲਵਰਤੋਂ ਦਾ ਐਟੀਚਿਊਡ।
ਮੇਰਾ ਕਹਿਣ ਤੋਂ ਵਾਕਿਆ ਜਿਹੜਾ ਸੋਧਵਾਦ ਉਹ ਆ ਜਿਹੜਾ ਮਾਰਕਸਵਾਦੀ ਲੈਨਿਨਵਾਦੀ ਦੀ ਵਿਗਿਆਨਕ ਵਿਚਾਰਧਾਰਾ ਵਿੱਚ ਖੋਟ ਰਲਾ ਕੇ ਇਹਨੂੰ ਜਮਾਤੀ ਮਿਲਵਰਤੋਂ ਦੇ ਰੂਪ 'ਚ ਜਾਂ ਸਹਿਯੋਗ ਦੇ ਰੂਪ ਵਿੱਚ ਜਾਂ ਇਹਦੇ 'ਚ ਹੋਰ ਖੋਟ ਪਾ ਦਿੰਦਾ, ਇਕੱਲਾ ਇਹੀ ਨਹੀਂ, ਇਕੱਲਾ ਹੋਰ ਤਰ੍ਹਾਂ ਤਰ੍ਹਾਂ ਦੇ ਖੋਟ ਪਾ ਦਿੰਦਾ, ਉਹਨੂੰ ਸੁਧਾਰਵਾਦ ਕਹਿੰਦੇ ਆ, ਸੋਧਵਾਦ ਕਹਿੰਦੇ ਆ। ਉਹਦਾ ਸ਼ਬਦ ਸੋਧਵਾਦ ਆਪਣੇ ਆਪ 'ਚ ਨਹੀਂ ਮਾੜਾ, ਜੇ ਜਨਰਲੀ ਹੋਵੇ ਕੋਈ ਬੰਦਾ ਆਪਣੇ ਆਪ ਨੂੰ ਸੁਧਾਰਦਾ ਤੇ ਸੁਧਾਰਵਾਦੀ ਆ ਕਹਿ ਦਿੰਦੇ ਆ, ਉੱਥੇ ਗਾਲ ਨਹੀਂ ਹੈ। ਪਰ ਜਿਹੜਾ ਸੋਧਵਾਦ ਦਾ ਸ਼ਬਦ ਆ, ਇਹ ਖੱਬੇ ਪੱਖ ਦੀ ਟਰਮੀਨੋਲੋਜੀ ਵਿੱਚ ਉਹ ਆ ਜਿਹੜੇ ਲੋਕੀ ਮਾਰਕਸਵਾਦ ਲੈਨਿਨਵਾਦ ਦੀ ਬੁਨਿਆਦੀ ਵਿਚਾਰਧਾਰਾ 'ਚ ਰਲਾਵਟ ਰਲਾ ਕੇ, ਸੋਧ ਕਰਕੇ ਉਹਨੂੰ ਖੱਬੇ ਜਾਂ ਸੱਜੇ ਪਾਸੇ ਮੋੜਾ ਦੇ ਦਿੰਦੇ ਆ, ਉਹਨੂੰ ਸੋਧਵਾਦ ਕਹਾਂਗੇ।